ਸਿੰਮਤੇ ਤੇ ਅੱਗੇ ਸਾਡੀ ਹਾਜ਼ਰੀ ਹੈ ਟਿੱਲਾ ਬਾਬਾ ਸ਼ੇਖ ਫਰੀਦ ਪ੍ਰੋਮ ਚੱਲ ਰਿਹਾ ਲੁਧਿਆਣਾ ਸੁਮਿਤ ਜੀ ਮੈਨੇਜਮੈਂਟ ਜਿਹੜੀ ਭਾਰਤੀ ਕਿਸਾਨ ਜੂਨੀਅਨ ਚਰੂਨੀ ਉਹਨਾਂ ਦਾ ਨਾਮ ਦੋ ਵਾਰੀ ਨੌਂ ਹੋ ਚੁੱਕਾ ਹੈ ਪਰ ਮੈਂ ਕੀ ਤੋਂ ਬਾਅਦ ਅਨਾਉਂਸ ਕਰਾਂ ਕਿ ਪਹਿਲਾਂ ਪਹਿਲਾਂ ਕਰ ਦਿੰਦੇ ਹਾਂ ਕੋਈ ਗੱਲ ਕਿਉਂਕਿ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਜੀ ਢੇਰੀ ਔਰ ਸਾਡੇ ਜ਼ਿਲ੍ਹਾ ਜਨਰਲ ਸਕੱਤਰ ਸੋ ਸੁਖਦੇਵ ਸਿੰਘ ਜੀ ਕਿਰੀਜ਼ਾ ਤੇ ਪੰਜਾਬ ਦੇ ਜਰਨ ਸਕੱਤਰ ਜੀ ਨੇ 500 ਰੁਪਇਆ ਮੇਰੇ ਹੱਥ 'ਚ ਜਿਨਾ ਭੇਜ ਤੇ ਪਹਿਲੇ ਐਡਵਾਂਸ ਇਹ ਬੜੀ ਸਿਆਣੀ ਗੱਲ ਇਹਨਾਂ ਨੇ ਕੀਤੀ ਏ ਕਿ ਇਹ ਤੋਂ ਟਾਈਮ ਥੋੜਾ ਜਾਦਰ ਕੰਮ ਵੀ ਛੇਤੀ ਹੋ ਜਾਂਦਾ ਤੇ ਧੰਨਵਾਦ ਹੈ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਪਿਆਰ ਨਾਲ ਤੇ ਵੀਰ ਹੁਕਮ ਤਾਂ ਮੈਨੂੰ ਮਾਰਦਾ ਹੋਇਆ ਸੀ ਪਰ ਉਹਦੇ 'ਚ ਪ੍ਰੋਬਲਮ ਹੈ ਥੋੜੀ ਜੀ ਕਿਉਂਕਿ ਸਿਰ ਨੰਗੇ ਕਲਗੀਆਂ ਵਾਲੇ ਪਾਸ਼ਾ ਦੀ ਗੱਲ ਕਰਦੀ ਥੋੜੀ ਜੀ ਔਖੀ ਲੱਗਦੀ ਮਾਫ਼ ਕਰਨਾ ਚੈਨਲ ਚੱਲਦੇ ਨੇ ਲਾਈਵ ਮੈਂ ਉਸ ਰੱਬ ਦੀ ਗੱਲ ਕਰਨ ਲੱਗਾ ਜੇ ਬਾਬਾ ਜੀ ਅੱਜ ਮਾਂ ਨਾ ਹੁੰਦੀ ਇੱਥੇ ਬੈਠਣ ਲਈ ਆਪਣੇ ਲਈ ਥਾਂ ਨਾ ਹੁੰਦੀ ਮੈਂ ਸਿਰ ਤੇ ਸਿਰ ਮਨਜੋਤ ਸਿੰਘ ਗਰੇਵਾਲ ਸਾਹਿਬ ਤੁਹਾਡੀ ਮਾਤਾ ਦੀ ਗੱਲ ਮੈਂ ਆਪਣੀ ਮਾਤਾ ਦੀ ਗੱਲ ਮੈਂ ਇਹਨਾਂ ਦੀ ਮਾਤਾ ਦੀ ਗੱਲ ਮੈਂ ਉਹ ਕਰਨ ਜਾ ਰਿਹਾ ਬਸ ਕਿਉਂਕਿ ਜੀਦਾ ਜਾਗਦਾ ਰੱਬ ਜੇ ਕਿਸੇ ਨੇ ਦੇਖਣਾ ਤੇ ਫਿਰ ਘਰ ਬੈਠਾ ਜਿਹੜਾ ਮਾਂ ਨੂੰ ਧੱਕੇ ਮਾਰਦਾ ਪਿਓ ਨੂੰ ਧੱਕੇ ਮਾਰਦਾ ਉਹ ਕਿਤੇ ਵੀ ਦਰਦ ਨਾ ਜਾਇਆ ਕਰੋ ਯਾਰ ਤੁਹਾਡੀ ਉਹ ਸੁਣਨੀ ਨਹੀਂ ਕਿਸੇ ਦੀ ਮਾਂ ਰੋਟੀ ਤੋਂ ਦਰਸਰੀਏ ਤੁਸੀਂ ਅਸ਼ਰਮ ਅਗਰਦ ਅਸ਼ਰਮੋਂ ਉੱਥੇ ਜਾਂਦੇ ਆਂ ਵੀ ਮਾਂ ਬੇਰੂਤ ਥੇ ਛੱਡ ਕੇ ਆਈਏ ਕੋ ਰੱਬ ਕਿਤਾ ਸੁਣ ਲੂਗਾ ਰੱਬ ਦੀ ਵੀ ਮਾਂ ਹੈ ਉਹਨੂੰ ਦੁੱਖ ਲੱਗਦਾ ਆਏ ਕੋਈ ਖੋਲ ਕੇ ਤਾੜੀ ਮੇਰੇ ਦਾਦਾ ਜੀ ਦੇ ਨਾਂ ਤੇ ਲਾ ਦਿਓ ਮੈਂ ਆਪਣੇ ਲਈ ਨਾਉਣੀ बड़े ਕਲਾਕਾਰਾਂ ਨੂੰ ਆਨੰਦ ਦੇਣਾ ਬੈਲ ਲਗਾਓ ਤਾੜੀ ਮੈਂ ਉੱਠਣ ਲੱਗਾ ਨਾ ਤਾੜਾ ਲਾਓ ਮਿੱਠਲੇ ਉਧਰੋਂ ਬਣਾਓ ਤਾੜੀ ਲੈ ਦੱਸ ਫਿਰ ਤਾੜੀ ਆਪੇ ਵਾਜੀ ਜੀ ਕੋ ਤਾੜੀ ਵਾਲਾ ਕੰਮ ਕਰ ਦੇਗਾ ਮੇਰਾ ਸਾਥੀ ਬਹੁਤ ਸ਼ਰਮਾਰ ਗਾਇਕ ਮੈਂ ਕਹਾ ਤੇ ਇਹਦੇ ਤੋਂ ਮੇਰੇ ਕੋਲ ਵਰਲਡ ਫੇਮਸ ਆਵਾਜ਼ ਕੋਈ ਨਹੀਂ ਹੈਗੀ ਕਿਉਂਕਿ ਇਹ ਮਲਕੀਤ ਸਿੰਘ ਮੀਤ ਉਹ ਹੈ ਜੋ ਦੁਰਗਰ ਗੀਲਾਂ ਦੇ ਨਾਲ ਬੜੀਆਂ ਸਾਰੀਆਂ ਕਸਤਾ ਇਕੱਠੀਆਂ ਹੋਈਆਂ ਨੇ ਤੇ ਇਹਨਾਂ ਤੋਂ ਸੀਨੀਅਰ ਮੈਂ ਆ ਮੇਰੇ ਐਲਪੀ ਰਿਕਾਰਡ ਖਬਰੇ ਤੂੰ ਪੰਜਾਬੀ ਫਿਲਮਾਂ ਰੂਪ ਸ਼ਕੀਨਰ ਦਾ ਬਲਵੀਰੋ ਬਾਦੀ ਜਿਹੜੀਆਂ-ਜਿਹੜੀਆਂ ਫਿਲਮਾਂ ਚ ਗਾਇਆ ਤੇ ਆਉ ਬਹੁਤਾ ਕੁਛ ਨਾ ਕਮਾਂ ਵੀ ਮੈਂ ਕੱਚੇ ਬਾ ਦਨਾ ਪੱਕੇ ਟਾ ਦੇਨਾ ਆ ਬਾਬਾ ਦੀ ਕੋਈ ਮਾਂ ਦੀ ਗੱਲ ਕਰੀ ਜਾ ਹਾਂ ਬੜਾ ਪਿਆਰਾ ਨੂਜੂ ਮੇਰਾ ਆਪਣਾ ਬੱਚਾ ਬੱਬੂ ਥੋੜਾ ਨਾ ਹਾਂ ਆ ਮਿਰਤਸਿਨੀ ਰੈਡਰ ਮੇਰੇ ਮੈਂ ਮਾਫੀ ਚਾਹਾਂਗਾ ਰੋਮੀ ਗੇਲ ਦੇ ਚੀਚਾ ਜੀ ਤੇ ਰੋਮੀ ਗੇਲ ਚੜਦੀ ਨੇ ਰੋਮੀ ਕਹਿੰਦਾ ਬੜਾ ਵੱਡਾ ਨਾਂ ਸੀ ਇੱਥੇ ਹਾਜ਼ਰੀ ਨੂੰ ਆ ਗਏ ਬਾਬਾ ਜੀ ਨੂੰ ਤੋਂ ਸਾਡੇ ਇੰਸਪੈਕਟਰ ਸਾਹਿਬ ਇੱਥੇ ਦੀ ਵਰਦੀ ਜੀ ਗਾਉਣਾ ਉਹਨਾਂ ਨੇ ਨਜ਼ਾਰਾ ਆ ਜੂਗਾ ਤੋਂ ਸੱਚ ਜਾਨੇ ਮੈਂ ਗਾਉਣ ਨਹੀਂ ਆਇਆ ਅਸੀਂ ਸਾਡੇ ਮਨਜੋਤ ਸਿੰਘ ਗਰੇਵਾਲ ਸਾਹਿਬ ਜਿੱਥੇ ਸਾਡੇ ਬਾਬਾ ਜੀ ਨੇ ਜਿੱਥੇ ਸਾਡੇ ਸੰਤ ਨੇ ਉਥੇ ਪੰਜਾਬ ਦੇ ਇੰਚਾਰਜ ਨੇ ਭਾਰਤੀ ਕਿਸਾਨ ਯੂਨੀਅਨ ਚਲੁੰਨੀ ਤੇ ਹਿਮਾਚਲ ਦੇ ਜੇ ਦਾਸ ਉਹਨੇ ਥੱਲੇ ਸਾਰੀ ਟੀਮ ਕੰਮ ਕਰ ਰਹੀ ਏ ਬੜਾ ਅੱਛਾ ਪਿਆਰ ਹੈ ਪਰ ਮੇਰਾ ਲੰਗੋਟਿਆ ਯਾਰ ਵੀ ਏ ਇਹ ਮੇਰੀ ਤੇ ਇਹਨਾਂ ਦੀ ਯਾਰੀ ਸਦਾਮੇ ਵਾਲੀ ਏ ਤੇ ਉਹਨੂੰ ਇਹ ਇਥੇ ਮੈਂ ਕੁਝ ਕਹਿ ਨਹੀਂ ਸਕਦਾ ਉਹਨੂੰ ਮਾਫੀ ਚਾਹਣਾ ਆਓ ਜੀ ਅੱਛਾ ਜਿਹੜੀ ਆਪਣੀ ਮਾਂ ਨੂੰ ਪਿਆਰ ਕਰਦੀਆਂ ਪੈਣਾ ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਵਾ ਵਾ ਇਹ ਤੇ ਤੁਸੀਂ ਬੱਚੇ ਤੁਸੀਂ ਕਰੋ ਫਿਰ ਜਿਹੜੀਆਂ ਸੱਸਾਂ ਨੂੰ ਪਿਆਰ ਕਰਦੀਆਂ ਉਹ বেবে আছি টাকা নেই সাস নেই পা নেই কি কিন্তু মাড়া মোটা কে কেউ যার কথা রব পো রব তো তো ਈ ਮੈਨੂੰ ਤੇ ਬੈਰੀ ਨਾ ਉਹਨੂੰ ਛੱਡ ਕੇ ਕਿੱਥੇ ਭਟਕਦੇ ਫਿਰਦੇ ਆ ਮਾਨ ਪਿਆਰ ਕਰਨ ਵਾਲਿਆ ਜੁੜੇ ਆ ਜਾ ਇਸ ਮਾਲਕ ਦੇ ਰੰਗ 26 ਸਾਲ ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਕਿ ਮੈਂ ਇਸ ਜਗ੍ਹਾ ਤੇ ਆਉਂਗਾ। ਔਰ ਪ੍ਰਮਾਤਮਾ ਨੇ ਇੰਨੇ ਰੰਗ ਭਾਗ ਲਾਏ ਹੋਏ ਸੀ ਬਹੁਤ ਵੱਡੇ ਆਉਦੇ ਤੇ ਬੱਤੀ ਲੱਗੀ ਗੱਡੀ ਤੇ ਬੱਤੀ ਵਾਲੀਆਂ ਗੱਡੀਆਂ ਗੱਲ ਮੈਂ ਪਰ ਜਿਹੜਾ ਇਨਸਾਨ ਇਹ ਕਹਿੰਦਾ ਹੈ ਨਾ ਕਿ ਮੈਂ ਕਰ ਦੂੰ ਮੈਂ ਉਹ ਕਰ ਦੂੰ ਉਹਨੂੰ ਭੁਲੇਖਾ ਹੈ ਮੂਨਾ ਉਹ ਹੈ ਜੋ ਮਾਲਕ ਚਾਹੁੰਦਾ ਹੈ ਔਰ ਮਾਲਕ ਨੂੰ ਮਨਜ਼ੂਰ ਸੀ ਕਿ ਇਥੇ ਮੇਲੇ ਲੱਗਣ ਔਰ ਰੋਸ਼ਨ ਸਾਗਰ ਜਿਹੜੇ ਬਹੁਤ ਵਧੀਆ ਗਾਇਕ ਵੀ ਰਹੇ ਮੇਰੀ ਇਲੈਕਸ਼ਨ ਦੇ ਵਿੱਚ ਵੀ ਮੈਂ ਇਲੈਕਸ਼ਨ ਵੀ ਲੜੀ ਔਰ ਮੇਰੇ ਨਾਲ ਵੀ ਇਹਨਾਂ ਨੇ ਬਹੁਤ ਮੇਰਾ ਖਿਆਲ 35 ਸਾਲ ਦਾ ਸਾਡਾ ਪਿਆਰ ਜੀ। ਔਰ ਇੱਕ ਮੈਂ ਗੱਲ ਜਰੂਰ ਕਹਿਣੀ ਚਾਹੂੰਗਾ ਹੈ ਕਿ ਮੈਂ ਪੰਜਾਬ ਦਾ ਇਹ ਪਹਿਲਾ ਟਾਡੀ ਜੱਥਾ ਵੇਖਿਆ ਜਿਨ੍ਹਾਂ ਦੇ ਹੱਥਾਂ ਵਿੱਚ ਆ سونے ਦੀਆਂ ਮੰਦਰੀਆਂ ਦੇ ਪਹਿਲਾ ਟਾਡੀ ਜੱਥਾ। ਕਿਹਾ ਸਾਡੀ ਪੰਜਾਬੀ ਸਾਡੇ ਪੰਜਾਬੀ ਸਾਡੀ ਸਿੱਖ ਕੌਮ ਇੰਨੀ ਕਮਜ਼ੋਰ ਕਿ ਅੱਜ ਢਾਡੀ ਰਾਗੀ ਵਿਚਾਰੇ ਰੋਟੀਆਂ ਵੀ ਨਹੀਂ ਜਿਹੜੇ ਗੁਰੂ ਦੇ ਵਜ਼ੀਰ ਕਹਾਉਂਦੇ ਨੇ ਜਿਹੜਾ ਗੁਰੂ ਦਾ ਗੂੰਗਾਨ ਕਰਦੇ ਨੇ ਅੱਜ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ ਲਫਾਫੇ ਚ 500 ਰੁਪਏ ਪਾ ਕੇ ਲੈ ਕੇ ਤੋਰਦੇ ਨੇ ਇਹ ਪਹਿਲਾ ਸ਼ਖਸ਼ਾ ਜੀ ਨੇ ਢਾਡੀਆਂ ਦੀ ਇੱਕ ਬਹੁਤ ਵੱਡੀ ਸੰਸਥਾ ਬਣਾਈ ਪੂਰੇ ਇੰਟਰਨੈਸ਼ਨਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਸੰਸਥਾ ਨੂੰ ਲੈ ਕੇ ਗਏ ਔਰ ਜਦੋਂ ਆ ਪੰਜਾਬ ਤੇ ਕੀ ਪੂਰੇ ਦੇਸ਼ ਤੇ ਭੀੜ ਪਈ ਕਰੋਨਾ ਆਇਆ ਤਾਂ ਸਿਰਫ ਇੱਕ ਪ੍ਰਚਾਰਕ ਸੀਰ ਸ ਇੱਕ ਪ੍ਰਚਾਰਕ ਜੀ ਨੇ ਰਾਗੀਆਂ ਢਾਡੀਆਂ ਆਠੀਆਂ ਨੂੰ ਕਿੱਟਾ ਬਣਾ ਬਣਾ ਕੇ ਲੰਗਰ ਦੀਆਂ ਵੰਡੀਆਂ ਜਿਹਨੂੰ ਦਰਦ ਸੀ ਜੇ ਕਹੇ ਇਹ ਵੀ ਬਹੁਤ ਤਕੜੇ ਘਰ ਨਹੀਂ ਪਰ ਇਹਦੀ ਮਿਹਨਤ ਨੂੰ ਫਲ ਲੱਗਿਆ ਮੈਂ ਉਹ ਵੀ ਸਮਾਂ ਦੇਖਿਆ ਜਦੋਂ ਇਹ ਪਿੰਕੋ ਸਾਈਕਲ ਤੇ ਆਉਂਦਾ ਸੀ ਮੈਂ ਉਹ ਵੀ ਸਮਾਂ ਦੇਖਿਆ ਕਿਵੇਂ ਦੇ ਸਕੂਟਰ ਤੇ ਆਉਣ ਲੱਗਿਆ ਤੇ ਅੱਜ ਮੈਂ ਉਹ ਵੀ ਸਮਾਂ ਦੇਖਿਆ ਕਿਆ ਜੀ ਨੂੰ ਗੱਡੀਆਂ ਰੱਬ ਨੇ ਬਖਸ਼ੀਆਂ ਤੇ ਅੱਜ ਲੋਕ ਮਿੰਨਤਾ ਕਰਦੇ ਕਿ ਸਾਡੀ ਗੱਡੀ ਦੇ ਵਿੱਚ ਬੈਠ ਸਾਡੀ ਗੱਡੀ ਦੇ ਵਿੱਚ ਬੈਠ ਔਰ ਸਾਡੇ ਪੰਜਾਬ ਦਾ ਜਿੱਦਾਂ ਇਹਨਾਂ ਨੇ ਦੱਸਿਆ ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਜੋਨੀ ਤੁਸੀਂ ਯਕੀਨ ਮੰਨੋਗੇ ਸਾਲ ਹੋ ਗਿਆ ਸੀ ਕੋਈ ਪ੍ਰਧਾਨ ਨਹੀਂ ਪੰਜਾਬ ਦਾ ਲਾਇਆ ਹੈ ਸੀਨੀਅਰ ਵਾਈਸ ਪ੍ਰਧਾਨ ਹੀ ਚਲਾ ਰਿਹਾ ਸਾਡੇ ਪੰਜਾਬ ਨੂੰ ਇਸ ਕਰਕੇ ਕੋਈ ਵੀ ਚਾਹੇ ਗਾਇਕ ਹੈ ਕੋਈ ਢਾਡੀ ਹੈ ਕੋਈ ਕਮਿਸ਼ਨਰ ਹੈ ਕੋਈ ਰਾਗੀ ਹੈ ਆਪਣੀ ਨੇਕ ਕਮਾਈ ਚੋਂ ਥੋੜਾ ਬਹੁਤਾ ਜਰੂਰ ਉਹਨੂੰ ਦਿਆ ਕਰੋ ਤਾਂ ਜੋ ਸਾਡੇ ਜਿਹੜੇ ਪ੍ਰਚਾਰਕ ਨੇ ਜਿਹੜੇ ਗੁਰੂ ਦਾ ਗਉਣ ਗਾਣ ਕਰਨ ਵਾਲੇ ਨੇ ਉਹ ਵੀ ਸੁੱਖ ਦਾ ਸਾਹ ਲੈ ਸਕਣ ਉਹਨਾਂ ਨੂੰ ਵੀ ਚੰਗੀ ਰੋਟੀ ਮਿਲ ਸਕੇ ਇਹਨਾਂ ਦਾ ਬੜਾ ਅਪਰਾਲਾ ਇਹਨਾਂ ਨੇ ਬੜੇ ਢਾਡੀ ਚਾਹੀਏ ਜੋੜੇ ਆਪਣੀ ਸੰਸਥਾ ਦੇ ਨਾਲ ਉਹਨਾਂ ਨੂੰ ਬਾਹਰ ਲੈ ਕੇ ਗਏ ਉਹਨਾਂ ਨੂੰ ਰੋਜੀ ਰੋਟੀ ਪਾਇਆ ਕਿਸੇ ਟਾਈਮ ਰੋਸ਼ਨ ਸਾਕਰ ਸੀ ਇਹ ਲਾਇਕ ਸੀ ਐਸਾ ਮਾਲਕ ਨੇ ਮੋੜਿਆ ਰੋਸ਼ਨ ਸਿੰਘ ਸਾਕਰ ਹੋ ਗਿਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੇ ਗੁਰੂ ਨਾਲ ਜੁੜ ਕੇ ਬਹੁਤ ਕੁਝ ਮਿਲਦਾ ਹੈ ਪਰ ਗੁਰੂ ਦੀ ਸੰਗਤ ਨੂੰ ਵੀ ਚਾਹੀਦਾ ਕਿ ਅਸੀਂ ਕੱਲੇ ਗੁਰਦੁਆਰਾ ਸਾਹਿਬ ਤੇ ਜਾਂ ਮੰਦਰਾ ਤੇ ਮੱਠੇ ਹੀ ਨਾ ਟੇਕੀਏ ਉੱਥੇ ਦੇ ਜਿਹੜੇ ਵਜ਼ੀਰ ਨੇ ਉਹਨਾਂ ਦੀ ਵੀ ਸਾਥ ਬੜਾ ਬਾਬਿਆਂ ਨੂੰ ਪੈਸੇ ਦੇਤੇ ਮੇਰੇ ਵੈਸੇ ਜ਼ਿਆਦਾਤਰ ਪੰਜਾਬ ਚ ਬਾਬੇ ਖਿਲਾਫ ਨੇ ਕਿ ਤੂੰ ਸਾਡੀਆਂ ਕਰਾਈਆਂ ਬੰਦ ਕਰਾਉਣਾ ਮੈਂ ਕਹਿੰਦਾ ਉਹਨਾਂ ਕਿ ਕਰਾਈਆਂ ਨਾ ਦੋ ਕਿਸੇ ਬਾਬੇ ਨੂੰ ਜਾਂ ਤੁਸੀਂ ਇੰਨੇ ਜਣੇ ਬੈਠੇ ਹੋ ਕੋਈ ਹੱਥ ਧੜਾ ਕਰਕੇ ਕਹਿ ਸਕਦਾ ਵੀ ਮੈਂ ਕਰਾਈ ਕਰਨ ਗਿਆ ਹਾਂ ਕਦੇ ਜੇ ਗੁਰੂ ਦੇ ਘਰ ਬੈਠ ਕੇ ਵੀ ਕਰਾਈਆਂ ਕਰਨੀਆਂ ਨੇ ਮੰਗਣਾ ਲੱਖ ਲਾਂ ਨੂੰ ਤੇ ਗੁਰੂ ਦੇ ਘਰ ਬੈਠਣਾ ਜਿਸ ਗੁਰੂ ਤੋਂ ਲੋਕ ਮੰਗਣ ਆਉਂਦੇ ਆ ਦੁਨੀਆ ਮੰਗਣ ਆਉਂਦੀ ਆ ਜੇ ਉਸ ਦਰ ਤੇ ਬੈਠੇ ਫਕੀਰ ਨੂੰ ਨਾ ਉਹ ਦਊਗਾ ਤਾਂ ਲੋਕਾਂ ਨੂੰ ਕਿੱਦਾਂ ਦੇ ਦਊਗਾ ਜਿਹੜਾ ਫਕੀਰ 24 ਘੰਟੇ ਉੱਦ ਕੋ ਰਹਿੰਦਾ ਐਡੇ-ਇਹ ਮੇਲੇ ਹੁੰਦੇ ਨੇ ਤੁਸੀਂ بڑے ਮੇਲਿਆਂ ਤੇ ਜਾਂਦੇ ਹੋ ਦੱਸੋ ਇੱਦਾਂ ਸੇਵਾ ਕਿੱਥੇ ਹੁੰਦੀ ਆ ਜੇ ਕੋਈ ਲੰਗਰ ਲਾਇਆ ਵੀ ਹੁੰਦਾ ਤੇ ਲੁੱਟ ਪਈ ਹੁੰਦੀ ਆ ਮੈਨੂੰ ਦੇ ਦੇ ਮੈਨੂੰ ਦੇ ਦੇ ਇਹ ਕਿਉਂ ਹੈ ਕਿਉਂਕਿ ਮੈਂ ਆਪਣੇ ਆਪ ਨੂੰ ਥੋੜਾ ਨੌਕਰ ਸਮਝਦਾ ਹਾਂ ਕਿਉਂਕਿ ਮੈਂ ਇਸ ਮਾਲਕ ਦਾ ਨੌਕਰ ਹਾਂ ਤੇ ਤੁਸੀਂ ਮੇਰੇ ਮਾਲਕ ਦੇ ਮਹਿਮਾਨ ਹੋ ਮੇਰੇ ਮਾਲਕ ਦੇ ਬੱਚੇ ਹੋ ਤੇ ਨੌਕਰ ਉਹ ਚੰਗਾ ਹੁੰਦਾ ਹੈ ਜਿਹੜਾ ਆਪਣੇ ਮਾਲਕ ਦੇ ਘਰ ਆਏ ਵੇਸੇਦਾਰਾਂ ਦੀ ਆਪਣੇ ਸਾਥ ਸਹੰਦੀਆਂ ਦੀ ਸੇਵਾ ਕਰੇ ਜਿਹੜਾ ਨੌਕਰ ਘਰੇ ਆਏ ਵੇਸੇਦਾਰਾਂ ਤੇ ਸੱਜਣਾ ਮਿੱਤਰਾਂ ਤੇ ਮੂੰਹ ਮੋੜ ਲੇ ਜਾਂ ਔਖਾ ਹੋ ਜਾਵੇ ਉਹਨੂੰ ਫਿਰ ਮਾਲਕ ਬਾਲੀ ਦਿਨ ਰੱਖਦਾ ਨਹੀਂ ਇਹ ਤਾਂ ਔਖਾ ਹੋ ਜਾਂਦਾ ਜੇ ਮੇਰੇ ਕੋ 4 ਬੰਦੇ ਆ ਜਾਂਦੇ ਆ ਇਸ ਕਰਕੇ ਮੈਂ ਇਹ ਸਮਝਦਾ ਕਿ ਮੈਂ ਤੁਹਾਡਾ ਸਾਰਿਆਂ ਦਾ ਨੌਕਰ ਜੀ ਥੋੜੀ ਸੇਵਾ ਮੈਂ ਕਰੂੰਗਾ ਤਾਂ ਇਹਨੇ ਮੇਰੀ ਬਾਹ ਫੜ ਕੇ ਰੱਖਣੀ ਹੈ ਨਹੀਂ ਤੇ ਮੇਰੇ ਅਰਗੇ ਲੱਖਾਂ ਹੀ ਘੁੰਮੇ ਫਿਰਦੇ ਨੇ ਬੜਾ ਕੁਝ ਮੈਂ ਇੱਥੇ ਸਿਆ ਜਦੋਂ ਆਇਆ ਸਭ ਤੋਂ ਪਹਿਲਾਂ ਬਾਬੇ ਜਿਹੜੇ ਉਹਨਾਂ ਦਾ ਮੈਂ ਵਿਰੋਧ ਸਿਆ ਕਿਉਂਕਿ ਮੈਂ ਲੋਕਾਂ ਨੂੰ ਕਹਿ ਕਿ ਗਰਾਈਆਂ ਬੰਦ ਕਰੋ ਜੇ ਗਰਾਈ ਦੇਣੀ ਹੈ ਤਾਂ ਆਪਣੇ ਪਿੰਡ ਦੀਆਂ ਪੰਜ ਬੱਚੀਆਂ ਪੜਾਦਿਓ ਆਪਣੇ ਪਰਿਵਾਰ ਦੀਆਂ ਜੇ ਗਰਾਈ ਦੇਣੀ ਹੈ ਤਾਂ ਆਪਣੇ ਪਿੰਡ ਦਾ ਗੁਰੂ ਘਰ ਐਸਾ ਬਣਾ ਦਿਓ ਕਿ ਲੋਕ ਕਹਣ ਦੀ ਫਲਾਣਾ ਗੁਰਦੁਆਰਾ ਸਾਹਿਬ ਜਾ ਕੇ ਦੇਖੋ ਜੇ ਗਰਾਈ ਦੇਣੀ ਹੈ ਤਾਂ ਆਪਣੇ ਪਿੰਡ ਦੀਆਂ ਲੋੜਵੰਦ ਬੱਚੀਆਂ ਨੂੰ ਵਿਆਹ ਦਿਓ ਇਹ ਜਿਹੜੀਆਂ ਬਾਬਿਆਂ ਨੂੰ ਗਰਾਈਆਂ ਦਲੇ ਬਾਬਿਆਂ ਨੂੰ ਗਰਾਈਆਂ ਦੇਣੀਆਂ ਪੰਚ 26 ਸਾਲ ਹੋ ਗਏ ਆਪਣੇ ٹرسٹ ਚੱਲਦੇ ਨੂੰ ਬਾਜਾ ਗਰੀਬ ਨਵਾਸਨ ਸੋਸ਼ਲ ਵੈਲਫੇਅਰ ٹرسٹ ਸਾਡੇ ਤਹਿਸੀਲਦਾਰ ਸਾਹਿਬ ਬੈਠੇ ਇੱਥੇ ਦੇ ਲਈ ਸਾਰਾ ਲੇਖਾ ਜੋਖਾ ਰੱਖਦੇ ਆ ਅੱਜ ਤੱਕ ਕੋਈ ਨਹੀਂ ਕਹਿ ਸਕਦਾ ਅਸੀਂ ਕਿਸੇ ਦੀ ਵੀ ਇੱਕ ਤਰੀ ਵੀ ਜਾਂ ਕਿਹਿਆ ਹੋਵੇ ਸਾਨੂੰ ਗ੍ਰਹੀ ਕਰਕੇ ਤੇ ਸਾਨੂੰ ਇਹ ਕਰਕੇ ਦੇ ਅਸੀਂ ਆਪਣੀ ਕਮਾਈ ਚ ਜੋ ਮੇਰੀ ਨੇਕ ਕਮਾਈ ਜੋ ਮੈਨੂੰ ਪਰਿਵਾਰ ਨੇ ਇੰਨਾ ਕੁਝ ਬਖਸ਼ਿਆ ਪਹਿਲਾਂ ਅਸੀਂ ਆਪਣੀ ਦਸਵੰਧ ਕੱਢਦੇ ਆ ਅਗਰ ਤੇਜ ਬੈਠਾ ਤੰਗ ਵੀ ਹੋਵੇ ਜਦੋਂ ਅਸੀਂ ਕੋਈ ਸੇਵਾ ਰੰਭ ਲਈਏ ਇਹ ਸਾਡਾ ਫਸਦ ਜੰਨਤ ਸੈਕਟਰੀ ਹੈ ਸਭ ਤੋਂ ਮੂਰੇ ਹੋ ਕੇ ਇਹਨਾਂ ਨੇ ਕਹਿਣਾ ਲਾਉਂਦੀ ਅਸੀਂ ਤੁਹਾਡੇ ਨਾਲ ਖੜੇ ਆਂ ਸਾਨੂੰ ਗਵਰਨਮੈਂਟਾਂ ਨੇ ਸਰਕਾਰਾਂ ਨੇ ਵੀ ਬਹੁਤ ਕਿਹਾ ਦੀ ਪੈਸੇ ਲੈ ਲਓ ਗਵਾਹ ਹੈ ਬੰਦਾ ਗੁਰਤੇਜ ਸਿੰਘ ਤਾਂ ਮੈਂ ਜਵਾਬ ਦਿੰਦਾ ਕਿ ਨਹੀਂ ਲੈਣੇ ਗੁਰਤੇਜ ਮੈਨੂੰ ਕਹਿੰਦਾ ਮੰਤਰੀ ਔਖੇ ਹੋ ਜਾਣਗੇ ਆਪਣੇ ਨਾਲ ਮੈਂ ਕਿਹ ਹੋ ਜਾਣ ਮੈਂ ਪੈਸੇ ਮੈਨੂੰ ਲੋੜ ਨਹੀਂ ਗੁਰੂ ਘਰ ਦੇਦੇ ਉਹ ਸਰਕਾਰਾਂ ਨਹੀਂ ਚਲਾਉਂਦੀਆਂ ਗੁਰੂ ਘਰ ਸੰਗਤ ਚਲਾਉਂਦੀ ਹੈ ਤੇ ਮੇਰੇ ਗੁਰੂ ਦੀ ਸੰਗਤ ਦੇ ਵਿੱਚ ਬਹੁਤ ਤਾਕਤ ਹੈ ਕੇ ਸ਼ੁਰੂ ਕਰਨ ਨੂੰ ਹਮੇਸ਼ਾ ਚੱਲਦਾ ਰੱਖੋ ਕਿ ਇੱਥੇ ਲੋਹ ਲੰਗਰ ਤਪਦੇ ਰਹਿਣਗੇ। ਸੋ ਆਪ ਸਾਰੀ ਸੰਗਤਾਂ ਇੱਥੇ ਆਉਣ ਤੇ ਬੜਾ ਧੰਨਵਾਦ। ਅੱਜ ਬਹੁਤ ਵੱਡੇ-ਵੱਡੇ ਕਲਾਕਾਰ ਬੈਠੇ ਆ। ਉਹਨਾਂ ਨੂੰ ਤੁਸੀਂ ਸੁਣਨਾ ਹੈ ਅਨਰਪਾਲੀ ਹੈ, ਸਿੱਧੂ ਹੈ, ਹੋਰ بڑے ਕਲਾਕਾਰ ਨੇ। ਉਹਨਾਂ ਨੂੰ ਸੁਣਨਾ ਕੌਰ ਸਿੰਮੀ ਹੈ। ਤੋਂ ਹੁਣ ਮੈਂ ਬੇਨਤੀ ਕਰੂੰਗਾ ਕਿ 5 ਮਿੰਟ ਮੈਂ ਟਾਈਮ ਲੈ ਲਿਆ ਇਹਨਾਂ ਦਾ। ਥੋੜੇ ਇਹ 5 ਮਿੰਟ ਆਪਣਾ ਕੁਰੀ। ਹੈਨੂ ਹੈਗਾ ਮੇਰੇ ਕੋਲ ਕਿਉਂਕਿ ਮੈਂ ਉਹਨਾਂ ਦਾ ਲੰਗੋਟਿਆ ਯਾਰ ਯਾਬੀ ਸਮਝੋ ਲੰਗੋਟਿਆ ਯਾਰ ਕਿਹਨੂੰ ਕਹਿੰਦੇ ਇਹ ਬੜੇ ਵੱਡੇ ਘਰਾਂ ਦੇ ਦਾ ਬੱਚਾ ਬੜੇ ਵੱਡੇ ਘਰਾਂ ਦੇ ਦਾ ਸੰਤਾ ਜਿਹਾ ਬਣਿਆ ਤੇ ਜਿਹੜੀ ਤੁਹਾਨੂੰ ਯਾਦ ਲਾਈਏ ਕਿ ਇੱਕ ਵਾਰੀ ਅਸੀਂ ਦੋਨੇ ਭਰਾ ਅੱਗੇ ਪਿੱਛੇ ਗੱਡੀਆਂ ਤੇ ਬੱਤੀ ਲਾ ਕੇ ਅਸੀਂ ਪੰਜਾਬ ਦਾ ਦੌਰਾ ਕੀਤਾ ਪੰਜਾਬ ਦੇ ਪੰਜਾਬ ਦੇ ਪ੍ਰਧਾਨ ਬਣੇ ਸੀਗੇ ਇਹ ਕਾਂਗਰਸ ਵੱਲੋਂ ਤੋ ਪੰਨਾ ਇਹ ਗੱਲਾਂ ਜੇ ਕਰੀਏ ਟਾਈਮ ਹਰਦੀਪ ਜੀ ਜਾਦਾ ਲੱਗ ਜਾਣਾ ਰੋਣਾ ਸਾਹਿਬ ਜੀ ਗੱਲ ਬੜੀ ਕਾਬਲੇ ਗੌਰ ਹੈ ਮੈਂ ਰੱਬ ਦੀ ਗੱਲ ਕਰ ਰਿਹਾ ਤੇ ਰੱਬ ਦੀ ਗੱਲ ਤੋਂ ਅੱਜ ਗਰੇਵਾਲ ਸਾਹਿਬ ਵੀ ਬਾਦਕ ਹੋ ਗਏ ਆ ਹਾਂ ਬੇਟਾ ਜਰਾ ਬੰਦ ਕਰੋ ਬਹੁਤ ਇੱਚੀ ਸਾਊਂਡ ਧੰਨਵਾਦ ਆ ਬਗੂ ਜੀ ਡੰਡਾ ਲੈ ਇੰਨੇ ਨਾਲ ਤੇ ਡੰਡਾ ਲੈ ਇੰਨੇ ਨਾਲ ਦੀਪ ਜੀ ਪਰੇਸ਼ਾਨੀ ਕਿਉਂ ਨਾ ਹੋਵੇ ਆਪਣਾ ਬਾਹ ਨਹੀਂ ਇੱਦਾਂ ਕਹਿੰਦੀ ਮਾਂ ਗੱਲ ਦੀ ਤਾਂ ਠੀਕ ਹੈ ਪਿੰਡ ਬਨੂ ਰੋਸ਼ੀ ਦਾ ਰੋਸ਼ੀ ਮੇਰੀ ਮਾਂ ਨੇ ਪਜੇ ਬੰਨਾ ਕਿਤੇ ਕਿਤੇ ਮੇਰਾ ਰੋਸ਼ੀ ਦੇਖਿਆ ਛੋਕਾ ਮੇਰੇ ਪਿੰਡ ਦੇ ਨਾਨਕੇ ਪਿੰਡ ਦੀ ਦਾੜ ਕੇ ਪਿੰਡ ਦੀ ਮਾਸੀਆਂ ਮਨਸਿ ਪਾਕਿਸਤਾਨੋਂ ਆਏ ਸਾਰੇ ਬੈਠੇ ਲਾਹ ਆਜੋ ਕੀ ਬੁਣ ਯਾਦ ਕਰਾਂਦੇ ਕੀ ਬਾ ਗੰਦੀ ਏ करके बाबा जी गदी शेख जिन्होंने अपने यार प्यार दिता है सो पहला बड़ी चिरता चलता, है, चलता है, पर मैं कभी इन्हों आके पंग नहीं, नहीं किया पता है ਇਸ ਆਗਰ ਦਾ ਕੰਮ ਚੱਲਦਾ ਪਰ ਇਹਦਾ ਆਸ਼ੀਰਵਾਦ ਇਹ ਐਸਾ ਦਰਬਾਰ ਹੈ ਜਿੱਥੋਂ ਕੋਈ ਵੀ ਖਾਲੀ ਨਹੀਂ ਕਦੀ ਗਿਆ ਰੋੜਾ ਸਾਹਿਬ ਸੋ ਮੈਂ ਅੰਤ ਵਿੱਚ ਫੇਰ ਆਪਣੀ ਭਾਰਤੀ ਕਿਸਾਨ ਜੂਨੀਅਨ ਚੜੁੰਨੀ ਦੇ ਸਾਰੇ ਉਧੇਦਾਰ ਜਿਨ੍ਹਾਂ ਨੇ ਬਹੁਤ ਸਾਰਾ ਮਾਨ ਬਖਸ਼ਿਆ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਜੀ ਤੇਰੀ ਔਰ ਸੁਖਦੇਵ ਸਿੰਘ ਜੀ ਕਰੀਜਾ ਔਰ ਸਾਡੇ ਕਰਨਜੀਤ ਸਿੰਘ ਜੀ ਸਾਡੇ ਗੁਰਦੇਵਾਲ ਸਿੰਘ ਜੀ ਨਾਅ ਸ਼ਹਿਰ ਪ੍ਰਧਾਨ ਤੇ ਸਾਡੇ ਜੱਜੀਤ ਸਿੰਘ ਜੀ ਰੋੜਾ ਸਾਹਿਬ ਸੋ ਇਹ ਜਨਤਕ ਤੌਰ ਪੰਜਾਬ ਉਹਨਾਂ ਨੂੰ 500 ਰੁਪਏ ਪਹਿਲੇ ਵਾਸਤੇ ਦਿੱਤਾ ਸੀ ਮੈਂ ਧੰਨਵਾਦ ਕਰਦਾ ਸੋ ਸਾਰੇ ਦਾ ਧੰਨਵਾਦ ਕਰਦਾ ਫਦਰ ਕੈਜੀ ਬਹੁਤ ਹੀ ਪਿਆਰੇ ਪੱਤਰਕਾਰ ਨੇ ਮੇਰੇ ਘਰ ਜਿਆਦਾ ਨਹੀਂ ਸਮੇਂ ਦੇ 12 ਕਾ ਅਖਬਾਰਾਂ ਚ ਆ ਜਾਣਾ ਇਹ ਪਾਣੀ ਸੁਖਾਈ ਹੋਈ ਹੈ ਜੁਕੀ ਤੁਸੀਂ ਉਰਾਦੀ ਸੋ ਰੱਬ ਵਰਗੀਆਂ ਮਤਾਵਾ ਦਾ ਬਹੁਤ ਧੰਨਵਾਦ ਆ ਤੁਸੀਂ ਬਹੁਤ ਵੱਡਾ ਮਾਣ ਕੀਤਾ ਮੈਨੂੰ ਮਾਰ ਤੋਂ ਗੱਲ ਚੇਤੇ ਆ ਗਈ ਤੇ ਇੱਕ ਮਿੰਟ ਦਾ ਗੱਲ ਹੈ ਕਿਉਂਕਿ ਇਹਨਾਂ ਧੀਆਂ ਦਾ ਇਹਨਾਂ ਭੈਣਾਂ ਦਾ ਸਤਿਕਾਰ ਕਰਨਾ ਪੈਂਦਾ ਮੈਂ ਪਟਿਆਲੇ ਘਾਰਿਆ ਬੜਾ ਭੈਣਾਂ ਨੇ ਮਾਣ ਕੀਤਾ ਜਦੋਂ ਮੈਂ ਖੱਦ ਨੂੰ ਆਇਆ ਇੱਕ ਭੈਣ ਨੇ ਮੇਰੇ ਮਗਰੋਂ ਆਵਾਜ਼ ਮਾਰਨੀ ਆਖਿਆ ਵੀਰ ਜੀ ਗੱਲ ਸੁਣਿਓ ਮੈਂ ਕਿਹਾ ਦੱਸੋ ਭੈਣ ਜੀ ਕਹਿੰਦੀ ਵੀਰ ਜੀ ਤੁਸੀਂ ਮੈਨੂੰ ਪਛਾਣਿਆ ਨਹੀਂ ਮੈਂ ਤੁਹਾਡੇ ਪਿੰਡ ਤੋਂ ਆ ਮੈਂ ਕਿਹਾ ਮੈਂ ਲੁਧਿਆਣੇ ਆ ਗਿਆ ਪੈਣੇ ਹੁਣ ਤੂੰ ਵੀ ਝੱਕਾ ਲਈ ਹੋ ਗਈ ਮੈਂ ਵੀ ਆ ਤੇ ਮੈਂ ਨਹੀਂ ਪਛਾਣਿਆ ਕਹਿੰਦੀ ਮੈਂ ਤੇਰੇ ਚਾਚੇ ਸਰੂਪ ਦੀ ਕੁੜੀ ਆ ਮੱਖਾ ਚਾ ਪਾਈ ਸਤਿ ਸ੍ਰੀ ਅਕਾਲ ਕਹਿੰਦੀ ਇਹ ਸਾਰੇ ਲੈ ਕੇ ਨਾ ਸਾਥੀ ਮੇਰੇ ਘਰ ਚੱਲੋ ਇੱਕ ਗਲਾਸ ਨਾਲ ਦੁੱਧਾ ਪੀ ਕੇ ਜਾਹੇਗੀ ਰਾਣਾ ਜੀ ਜੇ ਦੁੱਧਾ ਨਾ ਲਿਆ ਵੈਨਟ ਲੈ ਜਾਓਗੇ ਬਖਾ ਕੋਈ ਪੀ ਲੈਣਿਆ ਦਾਰੂ ਮਾੜੀਏ ਦੁੱਧਾ ਠੀਕ ਈ ਹੈ ਮਰ ਜਦੋਂ ਮੈਂ ਗਿਆ ਉਸ ਪੈਣ ਨੂੰ ਇੰਨਾ ਚਾ ਚੜਿਆ ਉਹਨੇ ਦੋ ਦਿਨ ਕਿਲੋ ਦੁੱਧ ਸੀ ਪਿਆ ਵਿੱਚ ਤੂ ਬੁਖੜਦੇ ਸੀ ਫੇ ਕਮਾਗ ਨੂੰ ਕੇ ਸਾਡੇ ਪੂਰੇ ਦਰਤਾ ਤੇ ਮੈਂ ਬਿਨਾਂ ਸ਼ੁਰੂ ਕਰਦਾ ਪਰ ਮੈਂ ਦੇਖਿਆ ਇਹ ਸਾਰੇ ਦੁੱਜ ਠੰਡ ਬਾਕੇ ਸਾਡੇ ਪੁਰੇ ਦਰਦ ਤੇ ਉਹਨਾਂ ਦੀ ਸੱਸ ਸਿੰਘ ਜਾਂ ਸੌਰ ਆ ਜਾਂ ਪਤੀ ਆ ਕੇ ਚਾਹ ਰੂਗਾ ਫੇਰ ਮੈਂ ਪੁੱਛ ਜਾਮਗਾ ਪੈਣੀ ਤੂੰ ਸਾਰੇ ਦੁੱਜ ਠੰਡ ਮਲਾ ਕੇ ਸਾਡੇ ਪੁਰੇ ਦਰਦ ਤੇ ਵੀ ਜੇ ਉਹ ਤੇਰਾ ਪਤੀ ਜਾਂ ਸੋਹਣਾ ਜਾਂ ਸੱਸ ਆ ਕੇ ਕਹੂਗੀ ਵੀ ਦੁੱਧ ਕੌਣ ਪੀ ਗਏ ਨੇ ਲਾ ਕਹਿੰਦੀ ਸੱਸ ਆ ਕੇ ਕਹੂਗੀ ਤੂੰ ਦੁੱਧ ਕੌਣ ਪੀ ਗਏ ਬਗਾ ਕੀ ਕਹੇਗੀ ਕਹਿੰਦੀ ਮੈਂ ਕਹਾਂਗੀ ਵੀ ਦੁੱਧ ਕੁੱਤੇ ਪੀ ਗਏ ਨੇ ਦੇਖੋ ਸਹਿਸਬਾ ਇਹ ਸਹਿਸਬਾ ਗੱਲਾਂ ਨਹੀਂ ਇਹ ਗੱਲ ਸੱਚ ਹੈ ਤੂੰ ਇਹਨਾਂ ਕੁਝ ਕਹਿੰਦਾ ਮੈਂ ਸਾਰਿਆਂ ਦਾ ਬਹੁਤ ਧੰਨੀਆਂ ਮੈਂ ਇੱਕ ਪੰਜਾਬੀ ਸਿੰਗਰ ਸੀ ਤੇ ਪੰਜਾਬੀ ਸਿੰਗਰ ਤੋਂ ਮੈਂ ਹੁਣ ਤੁਹਾਡਾ ਟਾਡੀਆ ਇੰਟਰਨੈਸ਼ਨਲ ਟਾਡੀ ਦੇ ਨਾਲ ਸਾਡੀ ਟਾਡੀ ਸਭਾ ਸਾਡੇ ਬਾਬਾ ਜੀ ਦੱਸ ਗਏ ਸੋ ਧੰਨਵਾਦ ਕਰਦਾ ਗੁਰਚਰ ਸਿੰਘ ਜੀ ਸ਼ਾਹਕੋਟੀ ਸਾਹਿਬ ਇਹ ਬੜਾ ਘਟ ਹੈ ਉਹਨਾਂ ਨੇ ਦੋ ਬੋਲ ਕਹਨੇ ਸੀਗੇ ਤੋਂ ਇਹੋ ਮੇਰਾ ਬਹੁਤ ਹੀ ਹਰਮਤ ਪਿਆਰਾ ਹੈ ਜਿਗਰੀ ਦੋਤ ਜਿਹੜਾ ਸੱਭਿਆਚਾਰ ਮੇਲਿਆਂ ਦੀ ਇਹਨੂੰ ਮਾਂ ਕਹੀਏ ਇਹਨੂੰ ਪਿਓ ਕਹੀਏ ਕਿਉਂਕਿ ਮੇਲੇ ਨਾਲ ਨਹੀਂ ਜਲਦੇ ਇਸ ਕਰਕੇ ਸਾਰੇ ਕਲਾਕਾਰ ਨੂੰ ਭਗਤਾਉਣਾ ਇਹਨਾਂ ਦੀ ਤਾਕਤ ਹੈ ਮੈਂ ਧੰਨਵਾਦ ਦਿੰਦਾ ਆਪਣੀ ਵੀ ਚੌਧੇ ਵਸਤੇ ਦਾ ਬਹੁਤ